ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ ਠੀਕ ਠਾਕ। ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਥੇ ਜੀ ਸ਼ਾਮ ਦਾ ਟਾਈਮ ਤੇ ਆਪਾਂ ਝੋਟੀਆਂ ਨੂੰ ਅੰਦਰ ਬੰਨਾਂਗੇ ਨੀਰਾ ਪਾ ਕੇ ਇਹਨਾਂ ਨੂੰ। ਪਹਿਲਾਂ ਆਪਾਂ ਸੋਚਿਆ ਸੀ ਪਹਿਲਾਂ ਇਹਨਾਂ ਨੂੰ ਬੰਨ੍ਹਦੇ, ਫਿਰ ਕਿਹਾ ਵੀ ਲੇਟ ਹੋ ਜਾਵਾਂਗੇ ਆਪਾਂ, ਧਾਰਾਂ ਡੋਕੀ ਪਹਿਲਾਂ ਕੱਢ ਲੈਂਦੇ ਵੀ ਬਾਅਦ ਚ ਇਹਨਾਂ ਨੂੰ ਬੰਨਾਂਗੇ। ਪਹਿਲਾਂ ਤਾਂ ਅਸੀਂ ਇਹਨਾਂ ਨੂੰ ਬਾਹਰ ਨੀਰਾ ਚਾਰਾ ਪਾ ਦਿੰਦੇ ਸੀ, ਅੱਜ ਇਹਨਾਂ ਨੂੰ ਪਾਇਆ ਨਹੀਂ ਅਸੀਂ ਨਾ, ਵੀ ਕਿਹਾ ਵੀ ਦੋ ਦੋ ਵਾਰ ਨੀਰਾ ਚਾਰਾ ਪਾਉਣਾ ਔਖਾ ਹੈ, ਵੀ ਅੰਦਰ ਪਾ ਕੇ ਅੰਦਰ ਹੀ ਬੰਨ੍ਹ ਦਾਂਗੇ, ਉੱਥੇ ਹੀ ਖਾ ਲੈਣਗੀਆਂ ਇਹ। ਕਿਉਂਕਿ ਇੱਥੇ ਪਾ ਦਿੰਦੇ ਫਿਰ ਅੱਧ ਵਿਚਾਲੇ ਰਹਿ ਜਾਂਦੇ ਨੇ ਨੀਰਾ ਖਾਣ ਕਣੀਓ, ਫਿਰ ਇਹਨੇ ਅੰਦਰ ਬੰਨਣਾ ਟਾਈਮ ਹੋ ਜਾਂਦਾ ਇਹਨਾਂ ਨੂੰ। ਤੇ ਪਹਿਲਾਂ ਆਪਾਂ ਚੱਕ ਦਾਂਗੇ ਜੀ ਗੋਹਾ, ਕਿਉਂਕਿ ਗੋਹੇ ਦੇ ਵਿੱਚ ਧਾਰਾਂ ਡੋਕੀ ਕੱਢਣੇ ਤੇ ਪਸ਼ੂ ਡੰਗਰ ਬੰਨਣੇ ਬਹੁਤ ਔਖੇ ਨੇਗੇ। ਤੇ ਸਾਫ਼ ਸਫਾਈ ਪਹਿਲਾਂ ਜ਼ਰੂਰੀ ਹੈ ਨਾ, ਆਪਦਾ ਵੀ ਜੀਅ ਨਹੀਂ ਕਰਦਾ ਫਿਰ ਕੰਮ ਕਰਨ ਨੂੰ ਜੇ ਆਪਾਂ ਸਾਫ਼ ਸਫਾਈ ਨਾ ਕਰੀਏ। ਤੇ ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਕਹਿੰਦੇ ਵੀ ਕੰਮ ਆਪਦਾ ਹਨਾ ਸ਼ੋਭਾ ਜੱਗ ਦੀ। ਸਹੀ ਗੱਲ ਹੈ ਭੈਣੇ, ਕੰਮ ਤਾਂ ਆਪਦਾ ਹੀ ਕਰਦੇ ਆਪਾਂ ਹਨਾ, ਤੇ ਸ਼ੋਭਾ ਜੱਗ ਦੀ ਹੁੰਦੀ ਹੈ। ਅਗਲਾ ਕਹਿੰਦਾ ਵੀ ਹਾਂ ਫਲਾਨੇ ਦੇ ਉਹ ਇੰਨਾ ਕੰਮ ਕਰਦੇ ਨੇ, ਤੇ ਕੰਮ ਆਪਾਂ ਆਪਦਾ ਕਰਦੇ, ਕਿਹੜਾ ਕਿਸੇ ਦਾ ਕਰਕੇ ਆਉਂਦੇ ਆ ਹਨਾ। ਕੰਮ ਤਾਂ ਜਿੰਨਾ ਕਰ ਲਈਏ ਨਾ ਓਨਾ ਥੋੜ੍ਹਾ ਹੁੰਦਾ, ਕੰਮ ਤਾਂ ਕਰਮਾਂ ਨਾਲ ਮਿਲਦੇ ਨੇ, ਜਿਹਦੇ ਚੰਗੇ ਕਰਮ ਨੇ ਉਹਨੂੰ ਕੰਮ ਮਿਲਦਾ ਹੈਗਾ। ਕਿਉਂਕਿ ਜੇ ਕੰਮ ਕਰਾਂਗੇ, ਮਿਹਨਤ ਕਰਾਂਗੇ, ਜ਼ਿੰਦਗੀ ਸੌਖੀ ਲੰਘੂਗੀ ਹਨਾ। ਤੇ ਊਂ ਵੀ ਜੇ ਆਪਾਂ ਐਂ ਉਹ ਕਰੀ ਜਾਵਾਂਗੇ, ਉਡਾਈ ਜਾਵਾਂਗੇ ਪੈਸਾ, ਫਿਰ ਉਹ ਪੈਸਾ ਬਣੂ ਕਿੱਥੋਂ? ਉਹ ਥੋੜ੍ਹੇ ਟਾਈਮ ਲਈ ਆਪਾਂ ਐਸ਼ ਕਰ ਸਕਦੇ ਹਾਂ, ਬਾਅਦ 'ਚ ਫਿਰ ਦੁੱਖ ਭੋਗਣੇ ਪੈਂਦੇ ਨੇ। ਜੇ ਨਾਲ ਦੀ ਨਾਲ ਕਮਾ ਲਾਂਗੇ, ਲਾ ਵੀ ਦੇਵਾਂਗੇ ਵੱਧ, ਕੋਈ ਚੱਕਰ ਨਹੀਂ ਜੀ ਉਹ, ਕਿਉਂਕਿ ਆਪਾਂ ਕਮਾਈ ਕਰਦੇ ਬਾਅਦ 'ਚ ਉਤਾਰ ਵੀ ਦੇਵਾਂਗੇ, ਚੜ੍ਹ ਵੀ ਗਿਆ ਕੋਈ ਗੱਲ ਨਹੀਂ ਉਤਾਰ ਦਾਂਗੇ ਆਪਾਂ। ਪਰ ਜੇ ਆਪਾਂ ਕੰਮ ਹੀ ਨਹੀਂ ਕਰਾਂਗੇ ਤਾਂ ਫਿਰ ਤਾਂ ਟਾਈਮ ਪਾਸ ਨਹੀਂ ਹੁੰਦਾ ਹਨਾ। ਤੇ ਇੱਧਰ ਦੇਖੋ ਜੀ ਛਾਲਾਂ ਮਾਰਨ ਲੱਗ ਰਿਹਾ ਛੇਤੀ, ਇਹਨਾਂ ਨੂੰ ਐਂ ਹੋ ਰਿਹਾ ਵੀ ਉਹ ਕਿਹੜਾ ਵੇਲਾ ਜੋ ਸਾਨੂੰ ਨੀਰੇ ਤੇ ਬੰਨ੍ਹ ਦੇਣ, ਕਿਉਂਕਿ ਸਵੇਰੇ ਵੀ ਫਿਰ ਸੰਦਿਆਂ ਦਾ ਹੀ ਖਾਧਾ ਹੋਇਆ ਹਨਾ। ਫਿਰ ਆਪਾਂ ਇਹਨਾਂ ਨੂੰ ਅੱਠ ਕੁ ਵਜੇ ਇੱਥੇ ਬਾਹਰ ਕੱਢ ਦਿੰਦੇ ਹੈਗੇ। ਪਹਿਲਾਂ ਤਾਂ ਠੰਡ ਹੁੰਦੀ, ਅੰਦਰ ਹੀ ਨੀਰਾ ਚਾਰਾ ਖਵਾ ਕੇ ਪਾਣੀ ਪਿਆ ਕੇ ਫਿਰ ਅੱਠ ਵਜੇ ਬਾਹਰ ਬੰਨ੍ਹਦੇ ਆ। ਨਮਾ ਅਸੀਂ ਇਹਨਾਂ ਨੂੰ ਬਾਹਰ ਇੱਥੇ ਹੀ ਦਿੰਦੇ ਹੈਗੇ, ਮੱਝਾਂ ਮੱਝਾਂ ਨੂੰ ਅੰਦਰ ਨਵਾ ਦਿੰਦੇ ਤੇ ਇਹਨਾਂ ਨੂੰ ਅਸੀਂ ਇੱਥੇ ਬਾਹਰ ਨਵਾਉਂਦੇ ਹੈਗੇ। ਤੇ ਉਹ ਵਧੀਆ ਲੱਗਦਾ ਇੱਥੇ ਮੱਝਾਂ ਬਾਹਰ ਨੇਗੀਆਂ ਹਨਾ। ਸਾਨੂੰ ਐਂ ਜੀ ਹੈ ਵੀ ਦੋਨੇ ਪਾਸੇ ਸਾਡੇ ਵੱਧ ਜਗ੍ਹਾ ਹੁੰਦੀ, ਖੁਰਲੀ ਕਰਕੇ ਮੱਝਾਂ ਵੀ ਬਾਹਰ ਰੱਖਦੇ, ਵਧੀਆ ਲੱਗਦਾ ਇੱਥੇ ਬਾਹਰ ਕੰਮ ਕਰਨਾ। ਤੇ ਚਲੋ ਜੀ ਦੇਖਦੇ ਆਂ ਜੇ ਰੱਬ ਨੇ ਚਾਹਿਆ ਹਨਾ ਤਾਂ ਆਪਾਂ ਮੱਝਾਂ ਦਾ ਵੀ ਦੇਖਦੇ ਆਂ ਵੀ ਸਾਨੂੰ ਸਾਰੇ ਕਹਿੰਦੇ ਨੇ ਵੀ ਬਾਹਰਲੇ ਪਾਸੇ ਕਰ ਲਓ ਗੋਬਰ ਗੈਸ ਕਣੀ, ਤਾਂ ਆਪਾਂ ਉੱਧਰ ਦੇਖਾਂਗੇ ਜੀ, ਉੱਧਰ ਮਾਰ ਕੇ ਬਾਗਲ ਉੱਧਰ ਬਣਾਵਾਂਗੇ। ਮੱਝਾਂ ਦਿਨ ਦਿਨ ਚ ਉੱਧਰ ਬਾਹਰ ਕੱਢ ਦਿਆ ਕਰਾਂਗੇ ਤੇ ਰਾਤ ਨੂੰ ਅੰਦਰ ਕਰ ਲਿਆ ਕਰਾਂਗੇ। ਉਧਰ ਕੱਚਾ ਰੱਖ ਲਾਂਗੇ ਜੀ, ਖੁਰਲੀ ਕਰ ਲਾਂਗੇ, ਨਾਲੇ ਊਂ ਖੁੱਲ੍ਹਾ ਵਿਹੜਾ ਕਰ ਲਾਂਗੇ, ਉੱਥੇ ਬੈਠੇ ਰਿਹਾ ਕਰਨਗੇ। ਸਿਆਲ 'ਚ ਤਾਂ ਜਮੀ ਆਰਾਮ ਦੇ ਧੁੱਪੇ ਬੈਠੇ ਰਿਹਾ ਕਰਨਗੀਆਂ, ਤੇ ਗਰਮੀ 'ਚ ਦੇਖਾਂਗੇ ਕੀ ਜੁਗਾੜ ਬਣਦਾ ਹੈਗਾ। ਤੇ ਇੱਧਰ ਜੇ ਆਪਾਂ ਇਹਨਾਂ ਦਾ ਗੋਹਾ, ਇਹਨਾਂ ਦਾ ਗੋਹਾ ਨਾ ਜਮੀ ਸੁੱਕਾ ਜਿਹਾ ਹੁੰਦਾ ਬੱਚਿਆਂ ਦਾ ਤਾਂ ਜਮੀ। ਇੱਕ ਬੱਚਾ ਰਲ ਗਿਆ ਹੈ ਜਾਂ ਇੱਕ ਇਹ ਰਲ ਰਹੀ ਹੈਗੀ, ਦੋਨਾਂ ਦਾ ਗੋਹਾ ਜਮੀ ਨਹੀਂ ਇਹਨਾਂ ਦਾ ਤਾਂ ਵਧੀਆ ਨਹੀਂ, ਗਾਂ ਦਾ ਵੀ ਨਹੀਂ ਹੁੰਦਾ, ਗੋਬਰ ਗੈਸ ਦੇ ਕੰਮ ਨਹੀਂ ਆਉਂਦਾ। ਗੋਬਰ ਗੈਸ ਤਾਂ ਮੱਝਾਂ ਦਾ ਗੋਹਾ ਹੀ ਵਧੀਆ ਰਹਿੰਦਾ ਹੈ ਨਾ, ਕਿਉਂਕਿ ਇਹ ਕਾੜਾ ਗੋਹਾ ਕਰਦੇ ਨੇ, ਘੁਲਦਾ ਨਹੀਂ ਗੋਬਰ ਗੈਸ 'ਚ। ਤੇ ਇੱਥੇ ਮੱਝਾਂ ਮਾਮਾ ਧੀਆਂ ਦਾ ਬਸ ਆਪਸ ਵਿੱਚ ਪਿਆਰ ਆ। ਉਹ ਤਾਂ ਨਾ ਬਹੁਤ ਲੜਦੀ ਇਹਨਾਂ ਨਾਲ, ਉਹ ਤੀਜੀ ਝੋਟੀ ਜੇ ਉਰਾਂ ਆ ਜੇ ਤਾਂ ਬਹੁਤ ਲੜਾਈ ਕਰਦੀ ਇਹਨਾਂ ਨਾਲ, ਉਹ ਤਾਂ ਖੁੱਲ੍ਹ ਜੇ ਤਾਂ ਢਾਹ ਲੈਂਦੀ ਇਹਨਾਂ ਨੂੰ। ਨਾਲੇ ਛਾਂਪ ਉਤਰੀ ਹੋਈ ਆ, ਉਹ ਛਾਂਪ ਵੀ ਇਹਨਾਂ ਦੇ ਲੱਛਣੀ ਧਰਾਈ ਆ, ਉਹ ਮਾਰਿਆ ਕਰਦੀ ਸੀ ਉਹ ਮੈਂਸ ਦੇ, ਉਹ ਮੈਂਸ ਜਾ ਕੇ ਤਾਂ ਹੀ ਉਹਨੂੰ ਚਿੰਬੜੀ ਨਹੀਂ, ਕਾਹਨੂੰ ਉਹਦੇ ਕੋਲ ਜਾਂਦੀ ਸੀ ਐਡੀ ਦੂਰ। ਜਿੰਨੀ ਉਹ ਭੋਲੀ ਲੱਗਦੀ ਦੇਖਣ ਨੂੰ, ਪਰ ਖਰਾਬ ਜ਼ਿਆਦੇ ਆ ਉਹ। ਇਹ ਹਜੇ ਠੀਕ ਨੇ, ਇਹ ਭਿੜ ਕੇ ਘੱਟ ਰਾਜੀ ਨੇ। ਮਾਮਾ ਇਹਦੀ ਮਾਂ ਤਾਂ ਜਮੀ ਨਹੀਂ ਭਿੜਦੀ ਆ ਵੱਡੀ ਝੋਟੀ ਤਾਂ। ਤੇ ਅੱਗੇ ਦੇਖੋ ਜੀ ਬਰਕਤ ਭਿੜਿਆ ਕਰੂਗੇ, ਭਿੜਦੀ ਨੀ ਗੀ। ਤੇ ਉਹਦੀ ਝੋਟੀ ਤਾਂ ਹੈਗੀ ਥੋੜੀ ਜਿਹੀ ਖਰਾਬ, ਪਰ ਇਹ ਤਾਂ ਜਮੀ ਕਿਸੇ ਨਾਲ ਨਹੀਂ ਭਿੜਦੀ, ਨਾ ਕਿਸੇ ਕਟਰੂ ਨੂੰ ਮਾਰੇ ਨਾ ਬਛਰੂ ਨੂੰ, ਇਹਨੂੰ ਕੋਈ ਚੱਕਰ ਨਹੀਂ। ਕੋਈ ਲਵੇ ਪਸ਼ੂ ਖੜਾ ਰਵੇ, ਕਿਸੇ ਹੋਰ ਦਾ ਕਟਰੂ ਖੜਾ ਰਵੇ, ਇਹਨੂੰ ਇੰਨਾ ਨਹੀਂ ਹੈਗਾ। ਤੇ ਇੱਕ ਕਮੈਂਟ ਹੈ ਜਿੰਨਾ ਉਹਨਾਂ ਨੇ ਦੋ ਕੱਟੇ ਦਿੱਤੇ ਨੇ ਮੱਝ ਨੇ, ਉਹ ਕਹਿੰਦੇ ਅਸੀਂ ਦੋਨੇ ਇੱਕ ਕੱਟੀ ਨੂੰ ਪਾਉਣੇ ਦਾ ਦੁੱਧ ਨਹੀਂ ਤਾਰਦੀ ਮੱਝ, ਕਿਉਂਕਿ ਮੱਝ ਨੂੰ ਵੀ ਪਤਾ ਹੈ ਨਾ ਵੀ ਮੇਰੇ ਦੋ ਕੱਟੀਆਂ ਨੇਗੀਆਂ। ਤੇ ਉਹੀ ਗੱਲ, ਜੇ ਦੋ ਬੱਚੇ ਹੋਣ ਦੋਨਾਂ ਦਾ ਮੋਹ ਹੁੰਦਾ ਹੈ ਨਾ, ਜੇ ਇੱਕ ਹੋਵੇ ਇੱਕ ਦਾ, ਉਹਨੂੰ ਪਤਾ ਵੀ ਮੇਰੇ ਦੋਨੇ ਮੇਰੀਆਂ ਕੱਟੀਆਂ ਨੇ, ਕਿਉਂਕਿ ਪਸ਼ੂ ਜੀ ਆਪਣੇ ਨਾਲੋਂ ਵੱਧ ਮੋਹ ਕਰਦੇ ਨੇ, ਵੱਧ ਇਹਨਾਂ ਨੂੰ ਸਿਆਣਪ ਇਹਨਾਂ 'ਚ ਵੱਧ ਹੁੰਦੀ ਹੈ ਆਪਣੇ ਨਾਲੋਂ। ਇਨਸਾਨ ਤਾਂ ਮਨ ਕਰੇ ਇਨਸਾਨ ਦਾ ਕਹਿ ਦੇ ਇੱਕ ਨੂੰ ਸ਼ੀਸ਼ੀ ਨਾਲ ਪਿਆ ਦੋ, ਦੂਜੇ ਨੂੰ ਐਂ ਪਿਆ ਦੋ, ਪਰ ਇਹਨਾਂ ਨੂੰ ਪਤਾ ਹੈ ਜੀ ਜਾਨਵਰਾਂ ਨੂੰ ਵੀ ਹਨਾ ਵੀ ਮੇਰੇ ਵੀ ਦੋ ਬੱਚੇ ਨੇ, ਮੈਂ ਬਰਾਬਰ ਹੀ ਇਹਨਾਂ ਨੂੰ ਸਮਝਾਂ। ਵਧੀਆ ਗੱਲ ਹੈ, ਚੱਲ ਜੇ ਪਲ ਜਾਣਗੇ ਦੋਨੇ, ਕਿਉਂਕਿ ਜੇ ਨਾ ਆਪਾਂ ਨਾ ਦੁੱਧ ਪਿਲਾਈ ਆਏ ਹਨਾ, ਤੇ ਆਪਣੇ ਤੋਂ ਹੱਥ ਨਾਲੋਂ ਦੁੱਧ ਇਹਨਾਂ ਨੂੰ ਇੰਨਾ ਪਿਲਾਇਆ ਨਹੀਂ ਜਾਂਦਾਗਾ, ਮਾਂ ਥੱਲੇ ਪੈ ਕੇ ਦੋਨੇ ਚੁੰਗ ਲੈਂਦੇ ਨੇ, ਵਧੀਆ ਛੇਤੀ ਪਲ ਜਾਣਗੀਆਂ, ਕਿਉਂਕਿ ਦੋ ਕਟਰੂ ਦਿੱਤੇ ਨੇ, ਕਮਜ਼ੋਰੀਆਂ ਵੀ ਹੋਣਗੀਆਂ। ਝੋਟੀ ਇਹ ਸਾਡੀ ਧਾਰ ਕੱਢਣ ਵੇਲੇ ਵੀ ਬਹੁਤ ਜ਼ਿਆਦਾ ਹਲਦੀ ਜੇ, ਇੱਧਰ ਉੱਧਰ ਇੱਧਰ ਉੱਧਰ ਗੇੜੇ ਦਿੰਦੀ ਉਹ ਰਹਿੰਦੀ ਹੈ। ਇਹਨੂੰ ਪਤਾ ਨਹੀਂ ਕੀ ਬਿਮਾਰੀ ਹੈਗੀ, ਇੱਕ ਥਾਂ ਤੇ ਖੜ ਕੇ ਧਾਰ ਨਹੀਂ ਕਢਾਉਂਦੀ, ਨਾਲੇ ਮੂਹਰੇ ਲੇਟੀ ਦਾਣਾ ਪਾਇਆ ਹੁੰਦਾ, ਫਿਰ ਵੀ ਇੱਕ ਥਾਂ ਤੇ ਖੜ ਕੇ ਧਾਰ ਨਹੀਂ ਕਢਾਉਂਦੀ ਗੀ। ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਮੱਝਾਂ ਥੱਲੇ ਕਲੀ ਖੰਡਿਆ ਦਿਆ ਕਰੋ। ਕਲੀ ਸਾਡੇ ਪਈ ਹੈ ਜੀ ਨਾਲ ਚੰਗੀ ਭਲੀ ਹਨਾ, ਤੇ ਉਹੀ ਬਸ ਘੋਲ ਹੋ ਜਾਂਦੀ ਹੈ ਖੰਡਿਆਉਣ ਦੀ, ਫਿਰ ਉਹ ਐਂ ਵੀ ਖਿੰਡਦੀ ਜਾਂਦੇ, ਫਿਰ ਸੰਭਰ ਸੁੱਟਦੇ। ਇੱਕ ਦਿਨ ਚ ਇੱਕ ਦਿਨ ਅਸੀਂ ਖੰਡਿਆਈ ਸੀਗੀ, ਤੇ ਉਹ ਤਾਂ ਅਸੀਂ ਇੱਕ ਦਿਨ ਚ ਸੰਭਰ ਕੇ ਸਿੱਟਤੀ ਸਾਰੀ, ਕਿਉਂਕਿ ਜਦੋਂ ਵੀ ਗੋਹਾ ਫੂਸ ਕਰਦੇ ਨੇ ਸਾਨੂੰ ਆਦਤ ਹੈ ਜੀ ਸਾਫ਼ ਸਫਾਈ ਨਾਲ ਥੱਲੇ ਰੱਖਣ ਦੀ ਹਨਾ, ਫਿਰ ਹੂੰਝ ਕੇ ਸਿੱਟ ਦਿੰਦੇ ਹੈਗੇ। ਕਣਕ ਆਪਣੀ ਹਰੀ ਹੋ ਰਹੀ ਹੈ ਜੀ ਵਧੀਆ, ਤੇ ਸੂਰਜ ਵੀ ਢਲਦਾ ਜਾ ਰਿਹਾ। ਤੇ ਹੁਣ ਵੀ ਦੁਬਾਰਾ ਤੋਂ ਕਲੀ ਜ਼ਰੂਰ ਖੰਡਿਆਵਾਂਗੇ ਜੀ ਆਪਾਂ, ਉਹ ਆਪਣੇ ਮੱਝਾਂ ਦੇ ਟੀਕੇ ਲੱਗ ਗਏ ਸੀਗੇ। ਤੇ ਤਿੰਨ ਤੁਸੀਂ ਇੱਕ ਕਮੈਂਟ ਆਇਆ ਸੀ, ਕਹਿੰਦੇ ਰੋਜ਼ ਬਲੌਗ ਪਾਇਆ ਕਰੋ। ਬਲੌਗ ਸਾਡਾ ਵੀ ਜੀ ਕਰਦਾ ਜੀ ਰੋਜ਼ ਪਾਇਆ ਕਰੀਏ। ਤਿੰਨ ਦਿਨ ਹੋ ਗਏ ਸਾਡਾ ਬਲੌਗ ਬਣੇ ਪਏ ਨੂੰ, ਤਾਂ ਅੱਜ ਤੀਸਰੇ ਦਿਨ ਬਲੌਗ ਜਾ ਕੇ ਪਊਗਾ। ਦੋ ਦਿਨ ਹੋ ਗਏ ਬਲੌਗ ਨਹੀਂ ਪਿਆ, ਕੁਛ ਤਾਂ ਜੀ ਤਬੀਅਤ ਖਰਾਬ ਹੋ ਰਹੀ ਸੀਗੀ, ਵਾਇਰਸ ਜਿਹਾ ਚੱਲ ਰਿਹਾ ਖੰਘ ਜ਼ੁਕਾਮ ਵਾਲਾ, ਇਹਦੇ ਕਰਕੇ।
ਤੇ ਬਸ ਕੁਛ ਤੁਹਾਨੂੰ ਪਤਾ ਹੈ ਜੀ, ਇੱਧਰ ਫੋਨ ਆ ਗਿਆ ਸੀ, ਫੋਨ ਵੀ ਅਸੀਂ ਐਂ ਸੁਣਦੇ ਹਾਂ ਬਸ ਧਾਰ ਕੱਢਦੇ ਕੱਢਦੇ। ਇਸ ਟਾਈਮ ਤਾਂ ਨਾ ਬਸ ਇੱਕ ਐਂ ਅਣਸਰਦੇ ਨੂੰ ਅਸੀਂ ਫੋਨ ਚੱਕਦੇ ਹਾਂ ਵੀ ਜਿਹਦਾ ਸਰਦਾ ਨਹੀਂ ਹਨਾ। ਰਿਸ਼ਤੇਦਾਰ ਤਾਂ ਸਾਡਾ ਕੋਈ ਫੋਨ ਨਹੀਂ ਕਰਦਾ, ਸਾਨੂੰ ਸਭ ਨੂੰ ਪਤਾ ਵੀ ਉਹਨਾਂ ਨੇ ਕੰਮ ਬਹੁਤ ਜ਼ਿਆਦੇ ਨੇਗੇ, ਵੀ ਉਹਨਾਂ ਨੂੰ ਸਵੇਰੇ ਸ਼ਾਮ ਆਪਾਂ ਫੋਨ ਨਹੀਂ ਕਰਨਾ, ਉਹ ਦੁਪਹਿਰ ਨੂੰ ਜਾਂ ਰਾਤ ਨੂੰ ਫੋਨ ਕਰਦੇ ਨੇਗੇ ਵੀ ਹੁਣ ਇਹਨਾਂ ਨੇ ਕੰਮ ਨਿਬੜ ਗਏ ਹੋਣੇ। ਤੇ ਕਈ ਵਾਰ ਪਿੰਡ 'ਚੋਂ ਕਿਸੇ ਨੂੰ ਕੰਮ ਹੁੰਦਾ, ਉਹ ਫੋਨ ਜ਼ਰੂਰ ਆ ਜਾਂਦਾ। ਰਿਸ਼ਤੇਦਾਰ ਨੂੰ ਸਾਰਿਆਂ ਨੂੰ ਪਤਾ ਲੱਗ ਰਿਹਾ ਉਹਨਾਂ ਨੇ ਕੰਮ ਬਹੁਤ ਜ਼ਿਆਦੇ ਨੇਗੇ। ਕੰਮ ਤਾਂ ਪਹਿਲਾਂ ਵੀ ਸੀਗੇ ਜੀ, ਪਹਿਲਾਂ ਕਿਸੇ ਨੂੰ ਦਿਖਦਾ ਨਹੀਂ ਸੀ, ਕਿਉਂ ਹੁਣ ਆਪਣੇ ਸੋਸ਼ਲ ਮੀਡੀਆ ਤੇ ਆਉਣੇ ਕਰਕੇ ਸਾਰਿਆਂ ਨੂੰ ਪਤਾ ਲੱਗਣ ਲੱਗ ਗਿਆ ਨਾ, ਵੀਡੀਓ ਦੇਖਣ ਲੱਗ ਗਏ ਵੀ ਇੰਨਾ ਕੰਮ ਕਰਦੀਆਂ ਨੇ। ਪਹਿਲਾਂ ਸਾਰਿਆਂ ਨੂੰ ਆਇਆ ਸੀ ਪਤਾ ਨਹੀਂ ਉਹ ਕੰਮ ਹੀ ਨਹੀਂ ਕਰਦੀਆਂ ਨਾ, ਸ਼ਹਿਰ ਦੀਆਂ ਨੇ, ਅਗਲਾ ਕਹਿੰਦਾ, ਸਾਡੇ ਰਿਸ਼ਤੇਦਾਰ ਕਿਹਾ ਕਰਦੇ ਸ਼ੁਰੂ ਸ਼ੁਰੂ 'ਚ ਵੀ ਸ਼ਹਿਰ ਦੀਆਂ ਨੇ, ਇਹ ਕੰਮ ਨਹੀਂ ਕਰਦੀਆਂ ਗੀਆਂ। ਤੇ ਹੁਣ ਸਾਰਿਆਂ ਨੂੰ ਪਤਾ ਲੱਗਿਆ, ਹੁਣ ਸਾਰੇ ਕਹਿੰਦੇ ਹੈ ਤੁਸੀਂ ਇੰਨਾ ਕੰਮ ਕਰਦੇ ਹੋ। ਇੰਨਾ ਕੰਮ ਤਾਂ ਮੈਂ ਕਹਿੰਦਾ ਸ਼ੁਰੂ ਤੋਂ ਇੰਨਾ ਹੀ ਕਰਦੇ ਸੀਗੇ, ਕਿਉਂਕਿ ਧਾਰਾਂ ਤਾਂ ਜੀ ਮੈਂ ਤਾਂ ਜਦੋਂ ਆਈ ਸੀ ਇਸ ਘਰ ਚ ਉਦੋਂ ਕੱਢਣ ਲੱਗ ਗਈ ਸੀਗੀ, ਭੈਣ ਵੀ ਉਦੋਂ ਬਾਅਦ ਸਾਲ ਦੋ ਸਾਲਾਂ ਬਾਅਦ ਕੱਢਣ ਲੱਗ ਗਈ। ਪਰ ਬਾਕੀ ਇਹਨਾਂ ਨੇ ਵੱਡੇ ਡੈਡੀ ਧਾਰਾਂ ਕੱਢਿਆ ਕਰਦੇ, ਮੈਂ ਨਾਲ ਛੇਤੀ ਲੱਗ ਗਈ ਸੀ ਧਾਰਾਂ ਕੱਢਣ। ਉਸ ਤੋਂ ਬਾਅਦ ਹੌਲੀ ਹੌਲੀ ਨੀਰਾ ਚਾਰਾ ਪਾਉਣ ਲੱਗ ਗਏ ਜੀ। ਫਿਰ ਸਾਰੇ ਤੁਹਾਨੂੰ ਪਤਾ ਵੀ ਘਰ ਘਰਾਂ 'ਚ ਇਹੀ ਕੁਛ ਹੈ ਜੀ ਹਰੇਕ ਦੇ, ਵੀ ਇੱਕ ਵਾਰੀ ਜੇ ਕਿਸੇ ਨੇ ਕੰਮ ਕਰ ਲਿਆ ਤਾਂ ਉਹ ਅਗਲੇ ਦੇ ਗਲ ਪੈ ਜਾਂਦਾ ਫਿਰ ਕੰਮ, ਫਿਰ ਦੂਜਾ ਬੰਦਾ ਕੰਮ ਛੱਡ ਦਿੰਦਾ ਵੀ ਇਹ ਕਰਨ ਲੱਗ ਗਏ, ਹੁਣ ਅਸੀਂ ਛੱਡ ਦਈਏ। ਤੇ ਫਿਰ ਹੌਲੀ ਹੌਲੀ ਸਾਰੇ ਹੀ ਗਲ ਪੈ ਗਿਆ। ਬੱਚੇ ਵੱਡੇ ਹੋ ਗਏ ਜੀ, ਫਿਰ ਆਪਾਂ ਵੀ ਕੰਮ ਕਰਨ ਲੱਗ ਗਏ ਵੀ ਹੁਣ ਤਾਂ ਅੱਗੇ ਤਾਂ ਬੱਚੇ ਸਾਂਭਿਆ ਕਰਦੇ, ਬੱਚਿਆਂ ਕਰਕੇ ਨਹੀਂ ਬਣਦਾ ਸੀ ਉਤਨਾ। ਫਿਰ ਆਪਾਂ ਵੀ ਨਹੀਂ ਕਦੇ ਕਹਾਇਆ, ਸਾਰਾ ਕੰਮ ਆਪਦਾ ਆਪ ਹੀ ਕਰ ਲੈਂਦੇ ਸੀਗੇ। ਸੀਰੀ ਵਾਲੀ ਹੁੰਦੇ ਸੀ ਜੀ ਰੱਖਿਆ ਕਰਦੇ, ਪਰ ਉਹ ਸੰਨੀ ਕਰ ਜਾਂਦੇ ਸੀ। ਬਾਕੀ ਅਸੀਂ ਆਪਦਾ ਆਪ ਚੱਕ ਕੇ ਨੀਰਾ ਚਾਰਾ ਡੰਗਰਾਂ ਨੂੰ ਆਪਦੇ ਨੂੰ ਆਪ ਪਾਉਣਾ ਹੁੰਦਾ, ਧਾਰਾਂ ਡੁੱਕੀ ਆਪ ਕੱਢਣੇ ਹੁੰਦੇ। ਤੇ ਦੁੱਧ ਅਸੀਂ ਕਦੇ ਸਾਂਭਿਆ ਨਹੀਂ ਸੀ। ਦੁੱਧ ਅਸੀਂ ਜਿੱਦਾਂ ਦੇ ਅੱਡ ਹੋਏ ਆ ਹਨਾ, ਲਾ ਲਾ ਵੀ ਉਦਣ ਅਸੀਂ ਦੁੱਧ ਸਾਂਭਣ ਲੱਗੇ ਆ। ਦੁੱਧ ਅਸੀਂ ਚੋ ਕੇ ਬਾਲਟੀ ਰੱਖ ਦੇਣੀ ਆ, ਦੁੱਧ ਸਾਂਭਣ ਦਾ ਸਾਨੂੰ ਹੁਕਮ ਨਹੀਂ ਹੈਗਾ ਸੀ। ਜਿਹਨੇ ਜਿੰਨੇ ਵਰਤਣਾ ਸੀ ਉਹ ਮੰਮੀ ਵਰਤਿਆ ਕਰਦੀ, ਅਸੀਂ ਕਦੇ ਦੁੱਧ ਨਹੀਂ ਸਾਂਭਿਆ ਸੀਗਾ। ਨਾ ਅਸੀਂ ਕਦੇ ਮਧਾਣੀ ਪੂੰਝੀ ਸੀ, ਨਾ ਅਸੀਂ ਦੁੱਧ ਸਾਂਭਿਆ ਸੀ। ਜਿਵੇਂ ਪਾਉਣਾ ਹੁੰਦਾ ਉਹੀ ਪਾ ਕੇ ਦਿੰਦੇ, ਉਵੇਂ ਅਸੀਂ ਵਰਤ ਲੈਂਦੇ। ਬਸ ਆਪਾਂ ਪਸ਼ੂ ਡੰਗਰ ਸਾਂਭਣ ਵਾਲੇ ਸੀਗੇ। ਤੇ ਇੱਥੇ ਆਪਾਂ ਸੰਨੀ ਇੱਥੋਂ ਚੱਕ ਦਾਂਗੇ ਜੀ। ਇਹ ਸਾਡੇ ਨਾ ਦੁੱਧ ਵਾਲੇ ਮੱਝਾਂ ਦੀ ਸੰਨੀ ਹੈਗੀ, ਇਹ 'ਚ ਵੱਧ ਖਾ ਪਾਉਣੇ ਇਹਨਾਂ ਨੂੰ, ਇਹ ਉਹਨਾਂ ਦੀ ਸੰਨੀ ਹੈ। ਆ ਦੇਖੋ ਜੀ, ਬਰਕਤ ਨੂੰ ਐ ਹੋ ਰਿਹਾ ਵੀ ਉਹ ਕਿਹੜਾ ਵੇਲਾ ਜਦੋਂ ਮੈਨੂੰ ਦੁੱਧ ਮਿਲ ਜੇ ਹਨਾ। ਇਹਨੂੰ ਪੂਰਾ ਧਿਆਨ ਰਹਿੰਦਾ ਵੀ ਧਾਰਾਂ ਨਿਕਲ, ਪਹਿਲਾਂ ਬੈਠੀ ਰਹੂਗੀ ਆਰਾਮ ਨਾਲ, ਜਦੋਂ ਧਾਰਾਂ ਨਿਕਲ ਜਾਣਗੀਆਂ ਉਹਦੀ ਲੱਗੂ ਵੀ ਛੇਤੀ ਮੈਨੂੰ ਦੁੱਧ ਪਿਲਾ ਦਿਓ ਬਸ। ਇਹਨਾਂ ਨੂੰ ਸਾਰਾ ਪਤਾ ਹੁੰਦਾ। ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਨਾ ਉਹਨੂੰ ਝੋਟੀ ਨੂੰ ਵੀ ਰੋਟੀ ਪਾ ਦਿਆ ਕਰੋ, ਮਾਰਨੋਂ ਹਟ ਜੂਗੀ। ਹੁਣ ਤਾਂ ਜੀ ਬਹੁਤ ਫਰਕ ਪੈ ਗਿਆ, ਉਹ ਮੇਰੇ ਜ਼ਿਆਦਾ ਮਾਰਦੀ ਹੈ, ਭੈਣ ਦੇ ਨਹੀਂ ਇੰਨਾ ਮਾਰਦੀ। ਤੇ ਰੋਟੀ ਵੀ ਅਸੀਂ ਪਾਉਂਦੇ ਰਹੇ ਹਾਂ, ਗੁੜ ਵੀ ਪਾ ਦਿੰਦੇ ਹਾਂ ਜੀ ਉਹਨੂੰ। ਬਸ ਨਾ ਥੋੜਾ ਜਿਹਾ ਉਹਨਾਂ ਦਾ ਮੁੰਡਾ ਸਾਂਭਿਆ ਕਰਦਾ ਸੀ ਉੱਥੇ, ਵੀਹ ਬਾਈ ਸਾਲ ਦਾ ਮੁੰਡਾ ਸੀ ਉਹਨਾਂ ਦਾ, ਉਹ ਹੀ ਸਾਂਭਦਾ ਹੁੰਦਾ ਸੀ, ਵੀ ਉਹ ਬੁੜੀਆਂ ਘੱਟ ਸਾਂਭਦੀਆਂ ਸੀ। ਤੇ ਉਹਦੇ ਕਰਕੇ ਹੀ ਬਸ ਫਿਰ ਘੂਰਦੀ ਹੈ, ਜਿਵੇਂ ਨਿਆਣੇ ਹੁੰਦੇ ਪਸ਼ੂ ਨੂੰ ਮੰਡ ਪਿਆ ਹੁੰਦਾ ਹਨਾ। ਤੇ ਹੁਣ ਤਾਂ ਫਰਕ ਪੈ ਰਿਹਾ ਜੀ, ਅਸੀਂ ਅੰਦਰ ਬਾਹਰ ਆਪ ਹੀ ਖੋਲਣ ਬੰਨਣ ਲੱਗ ਗਏ। ਪਹਿਲਾਂ ਨਹੀਂ ਅਸੀਂ ਖੋਲਦੇ ਸੀ, ਹੁਣ ਇੱਕ ਦੋ ਦਿਨਾਂ ਦੇ ਆਪ ਹੀ ਅੰਦਰ ਕਰਨ ਲੱਗ ਗਏ, ਕਿਉਂਕਿ ਸਾਡਾ ਕੰਮ ਨਹੀਂ ਜੀ ਨਿਬੜਦਾ ਸੀ। ਇਹਨਾਂ ਨੇ ਖੇਤੋਂ ਕਦੋਂ ਆਉਣਾ, ਕਦੋਂ ਬੰਨਣੀ ਖੋਲਣੀ, ਫਿਰ ਸਾਨੂੰ ਤਾਂ ਔਖਾ ਹੋ ਰਿਹਾ ਸੀਗਾ। ਅਸੀਂ ਤਾਂ ਇੱਕ ਦਿਨ ਭੈਣ ਕਹਿੰਦੀ ਕੁਛ ਨਹੀਂ ਹੁੰਦਾ, ਮੈਂ ਤਾਂ ਡਰਦੀ ਸੀ, ਮੈਂ ਕਿਹਾ ਰਹਿਣ ਦੇ ਕਿਤੇ ਮਗਰ ਪੈ ਜੇ ਆਪਣੇ ਛੁਡਾ ਕੇ, ਕਹਿੰਦੀ ਕੁਛ ਨਹੀਂ ਹੁੰਦਾ, ਐ ਕਿਹੜਾ ਖਾ ਜੂਗੀ। ਤੇ ਅਸੀਂ ਲੈ ਕੇ ਦੋ ਜਣੇ ਡੰਡੇ ਬੰਨ੍ਹਤੇ, ਹੁਣ ਤਾਂ ਇਕੱਲੀ ਜਣੀ ਬੰਨ੍ਹ ਦਿੰਦੇ, ਹੁਣ ਕੋਈ ਚੱਕਰ ਨਹੀਂ ਹੈਗਾ ਸਾਨੂੰ। ਤੇ ਇੱਥੇ ਆਪਾਂ ਜੀ ਨਾਲੇ ਨਾ ਤੁਹਾਡੇ ਨਾਲ ਉਹ ਵੀ ਬਲੌਗ ਸਾਂਝਾ ਕਰਨਾ ਸੀ। ਆਪਾਂ ਆਪਣੀ ਸੂਣ ਵਾਲੀ ਝੋਟੀ ਦੀ ਫੀਡ ਕਰਾ ਕੇ ਲਿਆਂਦੀ ਸੀਗੀ, ਜਿਹੜੀ ਪੰਤਾਲੀ ਦਿਨ ਪਹਿਲਾਂ ਇਹਨੂੰ ਸ਼ੁਰੂ ਕਰੀ ਹੈ। ਤੇ ਇਹਨੂੰ ਗਿਆਰਾਂ ਤਰੀਕ ਤੋਂ ਦਸਵਾਂ ਮਹੀਨਾ ਲੱਗ ਗਿਆ ਜੀ ਹੁਣ ਤਾਂ ਇਹਨੂੰ, ਤੇ ਆਪਾਂ ਉਹ ਪਾ ਰਹੇ ਹਾਂ। ਊਂ ਤਾਂ ਇਹ ਖਾਂਦੀ ਨੀ ਗੀ, ਤੇ ਅਸੀਂ ਇਹਨੂੰ ਫਿਰ ਸੰਨੀ 'ਚ ਪਾ ਦਿੰਨੇ ਹੈਗੇ, ਸੰਨੀ ਰਲਾ ਦਿੰਦੇ ਹਾਂ, ਸੰਨੀ ਵੀ ਥੱਲੇ ਮਾਰਦੀ ਹੈ ਚੱਕ ਕੇ। ਦੂਜੀ ਫੀਡ ਭਿਉਂਤੀ ਹੋਈ ਉੱਪਰ ਦੀ ਪਾਉਂਦੇ, ਫਿਰ ਕਿਤੇ ਜਾ ਕੇ ਖਾਂਦੀ ਹੈ, ਕਿਉਂਕਿ ਉਹ 'ਚ ਤਾਰਾ ਮੀਰਾ ਜ਼ਿਆਦੇ ਹੈ ਜੀ, ਕੜੱਤਣ ਹੈ, ਸਰੋਂ ਹੈ ਨਾ, ਉਹਦੇ ਕਰਕੇ ਖਾਂਦੀ ਨਹੀਂ। ਉਹ ਵੀ ਤੁਹਾਨੂੰ ਅਗਲੀ ਵੀਡੀਓ ਦੇਵਾਂਗੇ ਆਪਾਂ ਕੀ ਕੁਛ ਪਵਾਇਆ ਤੇ ਕਿੰਨਾ ਕਿੰਨਾ ਚੀਜ਼ ਪਵਾਈ ਹੈਗੀ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਕਈ ਦਿਨ ਹੋ ਗਏ ਸਾਨੂੰ ਮੱਥਦਿਆਂ ਨੂੰ ਵੀ ਦੱਸਾਂਗੇ। ਬਸ ਜਦੋਂ ਪਸ਼ੂਆਂ 'ਚ ਆ ਜਾਂਦੇ ਫਿਰ ਜੀ ਪਸ਼ੂਆਂ ਦਾ ਕੰਮ ਹੀ ਜ਼ਿਆਦੇ ਇੱਧਰ ਹੀ ਦਿਮਾਗ ਹੋ ਜਾਂਦਾ, ਉਹ ਗੱਲ ਯਾਦ ਨਹੀਂ ਰਹਿੰਦੀ। ਸਹੀ ਗੱਲ ਹੈ ਜੇ ਆਪਾਂ ਪਸ਼ੂ ਨੂੰ ਨਾ ਰੋਟੀ ਪਾਈ ਸੀ, ਗੁੜ ਪਾਇਆ, ਬਹੁਤ ਇਹਦਾ ਫਰਕ ਪੈ ਗਿਆ। ਪਹਿਲਾਂ ਸਾਨੂੰ ਨਾ ਦੂਰੋਂ ਵੀ ਟੱਕਰਾਂ ਲਾਉਣ ਲੱਗ ਜਾਂਦੀ, ਪਰ ਹੁਣ ਨਹੀਂ ਕਰਦੀ ਜੀ। ਹੁਣ ਤਾਂ ਲਵੇ ਖੜ ਕੇ ਪਾਣੀ ਵੀ ਪਿਲਾ ਦਿੰਦੇ ਹੈਗੇ ਤੇ ਨੀਰਾ ਚਾਰਾ ਵੀ ਇਹਦੇ ਅੱਗੇ ਪਾ ਦਿੰਦੇ, ਦਾਣਾ ਪਾ ਦਿੰਦੇ। ਹੁਣ ਨਹੀਂ ਕੁਛ ਕਹਿੰਦੀ, ਕਦੇ ਕਦੇ ਘੂਰਦੀ ਹੈਗੀ, ਕਿਉਂਕਿ ਪਸ਼ੂ ਡੰਗਰ ਸਮਝ ਜਾਂਦੇ ਪਰ ਇਨਸਾਨ ਨਹੀਂ ਸਮਝਦੇ। ਇਨਸਾਨਾਂ ਨੂੰ ਕਿੰਨਾ ਮਰਜ਼ੀ ਖਵਾਈ ਜਾਓ, ਉਹਨੇ ਨਾ ਟਾਈਮ ਤੇ ਟੱਕਰ ਮਾਰ ਹੀ ਦੇਣੀ ਹੈ, ਹਨਾ, ਉਹਨੇ ਆਪਦੀ ਜੱਤ ਦਿਖਾਉਣੀ। ਪਰ ਇਹ ਪਸ਼ੂ ਜਾਨਵਰ ਐਸੀ ਚੀਜ਼ ਨੇ ਜੀ ਜੋ ਖਾਦੇ ਪੀਤੇ ਦਾ ਮੁੱਲ ਮੋੜਦੇ ਨੇ, ਹਨਾ। ਇੱਕ ਇਨਸਾਨ ਨੇ ਉਹ ਨਹੀਂ ਮੁੱਲ ਮੋੜਦੇ, ਕਿਸ ਦਾ ਕਿੰਨਾ ਕਰੀ ਜਾਓ, ਪਰ ਜਾਨਵਰ ਜ਼ਰੂਰ ਮੁੱਲ ਮੋੜ ਜਾਂਦੇ ਨੇ। ਤੇ ਥੋੜ੍ਹੀ ਜਿਹੀ ਬਸ ਇਹ ਭੱਜਦੀ ਹੈ ਜੀ, ਦੂਰ ਅਸੀਂ ਲੈ ਕੇ ਜਾਂਦੇ ਨਾ, ਇਸ ਕਰਕੇ ਇਹ ਭੱਜਦੀ ਹੈ। ਉਹ ਨੇੜੇ ਬੰਨਿਆ ਕਰਦੇ ਸੀਗੇ, ਕਿਉਂਕਿ ਅੱਜ ਅਸੀਂ ਪਹਿਲੇ ਦਿਨ ਖੁੱਲੇ, ਸਾਨੂੰ ਡਰ ਬਹੁਤ ਲੱਗ ਰਿਹਾ ਸੀਗਾ, ਪਰ ਫਿਰ ਵੀ ਚੱਲ ਅਸੀਂ ਲੈ ਗਏ ਜਿਹਨੂੰ ਕਰ ਕਰਾ ਕੇ ਅੰਦਰ। ਚਲੋ ਜੀ, ਵੀਡੀਓ the and ਆਪਾਂ ਇੱਥੇ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ।